ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, 2-3 ਦਿਨ ਹੋ ਗਏ ਵੀਡੀਓ ਹਨਾ, ਕੰਮ ਜਿਹਾ ਮੰਨ ਲਓ ਰੋਕੇ ਦਿੱਤਾ ਵੀਡੀਓ ਦਾ ਹਨਾ। ਥੋੜ੍ਹੀ ਇੱਕ ਤਾਂ ਬਾਈ ਗਰਮੀ ਜ਼ਿਆਦੇ ਆ, ਬਹੁਤ ਜ਼ਿਆਦੇ ਗਰਮੀ ਦੀ, ਗਰਮੀ ਦਾ ਨਾ ਮੈਂ ਹਿਸਾਬ ਲਾ ਲਓ ਤੁਸੀਂ ਵੀ ਟੈਂਪਰੇਚਰ 50 ਦੇ ਲਵੇ ਤਵੇ ਜਾ ਕੇ ਰੋਜ਼ ਲੱਗ ਜਾਂਦਾ ਤਾ। ਉਹਦੇ ਕਰਕੇ ਫਿਰ ਨਾ ਮਸ਼ੀਨਾਂ ਤਿੰਨ, ਖੋਲ੍ਹਿਆ ਟਰਾਲਾ ਖੋਲ੍ਹ ਲਾ ਦੇ, ਮਸ਼ੀਨਾਂ ਤਿੰਨ ਆ ਨਾ, ਫਿਰ ਵਿੱਚੇ ਚਾਰ ਵਾਲੀ ਆ, ਵਿੱਚੇ ਆ ਇਹ ਭੱਜ ਨੱਠ ਬਾਈ ਰਹਿੰਦੀ ਥੋੜ੍ਹੀ ਜ਼ਿਆਦੇ। ਕੱਲ੍ਹ ਵੈਸੇ ਵੀਡੀਓ ਬਣਾਉਣੀ ਸੀ, ਉਹ ਜਿਨ੍ਹਾਂ ਦੇ ਵੱਢਦੇ ਤੇ ਆਪਣੇ ਵਾਲੀ ਦਸ਼ਮੇਸ਼ ਮਸ਼ੀਨ ਵੱਢਦੀ ਸੀ ਨਾ, ਬਾਈ ਕਹਿੰਦੇ ਵੀਡੀਓ ਬਾਈ ਹੁਣ ਬਣਾਉਂਦੇ ਹੀ ਨਹੀਂ। ਮੈਂ ਕਿਹਾ ਚੱਲ ਅੱਜ ਬਣਾਉਂਦੇ ਆ। ਉਹ ਸਾਲੀ ਵੈਲਡਿੰਗ ਪੈ ਗਈ ਅੱਖਾਂ ਦੇ ਵਿੱਚ ਕੱਲ੍ਹ ਨਾ, ਕਿਤੇ ਉਹ ਟੋਕੇ ਵਾਲੀ ਤੇ ਵੈਲਡਿੰਗ ਕਰੀ, ਸੁਰਾਖ ਜੇ ਕੱਢੇ ਉਹਦੇ ਦੋ ਤਿੰਨ ਚਾਦਰ ਚ, ਉਹਨੂੰ ਵੈਲਡਿੰਗ ਪਈ ਬਈ, ਇਹੋ ਜਿਹਾ ਰਾੜ ਪਵਾਇਆ ਉਹਨੇ ਵੀ 2-3 ਘੰਟੇ ਕੱਲ੍ਹ ਦੁਪਹਿਰ ਵਾਲੇ ਬਹੁਤ ਔਖੇ ਕੱਢੇ ਆ। ਅੱਜ ਮੀਂਹ ਨੇ ਰੋਕਤਾ ਕੰਮ ਕਿ ਮੋਲੀ ਜ਼ਿਆਦੇ ਪੈ ਗਿਆ ਨਾ।
ਹਾਂ ਜੀ, ਥੋੜ੍ਹਾ ਜ਼ਿਆਦਾ ਆ।
ਹੈਂ?
ਜ਼ਿਆਦਾ ਆ ਮੀਂਹ।
ਜ਼ਿਆਦੇ ਪੈ ਗਿਆ ਮੀਂਹ।
ਸਾਰੇ ਲੱਗੇ ਪਏ ਨੇ 4by4 ਲਾਉਣ ਮਸ਼ੀਨ।
ਹੈਂ?
ਆਹ ਜਿਹਦੇ ਕੋਲ ਤਿੰਨ ਮਸ਼ੀਨਾਂ ਨੇ ਇੱਥੇ।
ਹਾਂ।
ਵਿਸ਼ਾਲ ਦੀਆਂ ਰੋਡ ਦੇ ਉੱਪਰ।
ਹਾਂ।
ਉਹ ਵੀ ਲਾਉਣ ਲੱਗਿਆ 4by4।
4by4, 4by4 ਚੱਲਣੇ ਆ ਹੁਣ। ਆਪਣੇ ਵੀ ਇੱਧਰ ਕਰਤਾਰਾਂ ਦੇ 4by4 ਦੋਵਾਂ ਦੇ ਹੀ ਆ ਨਾ, ਇਹਦੇ ਅੱਜ 4by4 ਇਹਦੇ ਵੀ ਲੱਗੇ ਆ ਦੋਵਾਂ ਦੇ ਕਸਣ। ਬਾਕੀ ਆਪਣੇ ਵਾਲੀ ਤੇ ਹਜੇ ਲਾਇਆ ਨਹੀਂ ਤਾਂ ਆਪਾਂ ਨੇ ਮੋਲੀ, ਆਰਾਮ ਗਲੇ ਚੰਗਾ ਉਹਨੂੰ।
ਉਹ ਬਿਨਾਂ 4x ਤੋਂ ਠੀਕ ਆ।
ਹੈਂ?
ਬਿਨਾਂ 4x ਤੋਂ ਹੀ ਠੀਕ ਆ।
ਬਸ ਤੱਕ ਗਿੱਲੇ 'ਚ ਨਹੀਂ ਬਹੁਤੀ ਤਾਰ ਨਹੀਂ ਹੈਗੀ। JCB ਵਾਲਾ ਵੀ 4000 4500 ਮੰਗਦਾ ਇੱਕ ਵਾਰ ਕੱਢਣ ਦਾ। ਕਢਾਉਣੀ ਓ ਪੈਂਦੀ JCB, ਕੀ ਫਿਰ ਸਰਾਣੇ ਉਹ। ਖੇਤ ਵਾਲਾ ਕਹੇ ਵੀ ਮੈਂ ਕਢਾਊਂ, ਫੇਰ ਆਪਾਂ ਵਾੜਨੀ ਆ, ਚੰਗਾ।
ਠੀਕ ਹੈ ਜੀ।
ਹਾਂ, ਵਧੀਆ ਚੱਲਦੀ ਆ ਬਾਈ ਮਸ਼ੀਨ। ਮੌਲੀ ਉਹ ਚਲਾ ਰਿਹਾ ਉਹਨੂੰ ਇਕੱਲਾ ਹੀ। ਵਧੀਆ ਚੱਲਦੀ ਆ ਮੌਲੀ, ਠੀਕ ਚੱਲਦੀ ਆ?
ਬਹੁਤ ਵਧੀਆ ਜੀ।
ਹੈਂ?
ਬਹੁਤ ਵਧੀਆ।
ਦਿੱਕਤ ਕਮੀ ਤਾਂ ਨਹੀਂ ਕੋਈ?
ਨਹੀਂ।
ਹੈਂ?
ਨਹੀਂ ਜੀ, ਨਹੀਂ।
ਹਾਂ, ਇਹੀ ਚਲਾਉਂਦਾ ਬਾਈ, ਇਹੀ ਠੰਡਾ ਬੰਦਾ ਤਾ, ਇਹਨੂੰ ਦਿੱਤੀ ਆ। ਮੈਂ ਕਿਹਾ ਪੁਰਾਣੀ ਮਸ਼ੀਨ ਇਹਨੂੰ ਦੇਣੀ ਆ, ਇਹ ਵੱਟਾਂ ਵੁੱਟਾਂ ਦੇਖ ਕੇ ਟਪਾ ਲੈਂਦਾ ਨਵੇਂ ਤਾਂ। ਉਹ ਦੇਖੋ ਉਧਰ ਆਹ ਰਾਜੂ ਨੂੰ ਦਿੱਤੀ ਹੋਈ ਆ ਪੁਰਾਣੀ, ਉਹ ਮੁੰਡਾ ਨਵਾਂ ਜਿਹੜਾ ਆਇਆ ਹੋਇਆ ਆਪਣੇ ਕੋਲ ਯੂਪੀ ਵਾਲਾ, ਸੁਲਤਾਨਪੁਰ ਦਾ, ਮਲਸੀਆਂ ਦਾ, ਉਹਨੂੰ ਦਿੱਤੀ ਹੋਈ ਆ। ਮੀਂਹ ਜ਼ਿਆਦਾ ਪੈ ਗਿਆ ਹਨਾ।
ਮੀਂਹ ਬਹੁਤ।
ਠੀਕ ਚੱਲਦੀ ਆ ਮੌਲੀ ਮਸ਼ੀਨ ਆਪਣੇ ਵਾਲੀ? ਕੱਲ੍ਹ ਤਾਂ ਨਹੀਂ, ਮੈਂ ਤਾਂ ਕੱਲ੍ਹ ਗਿਆ ਹੀ ਨੀ ਤੇਰੇ ਕੋਲ ਪਤੰਦਰਾ।
ਬਹੁਤ ਬਹੁਤ ਵਧੀਆ ਜੀ।
ਹੈਂ?
ਬਹੁਤ ਵਧੀਆ।
ਕੋਈ ਦਿੱਕਤ ਕਮੀ ਤਾਂ ਨਹੀਂ? ਮੈਂ ਤਾਂ ਕਹਿੰਦਾ ਲਿਆਉਂਦਾ ਉਹਨੂੰ ਇੱਥੇ, ਰਿਮ ਪਾ ਲੈਂਦੇ ਉਹਦੇ ਦੂਏ।
ਖੇਤ ਵਾਲੇ ਵੀ ਮੰਨਦੇ ਨੇ।
ਹੈਂ?
ਖੇਤ ਵਾਲੇ ਵੀ ਮੰਨਦੇ ਨੇ।
ਹਾਂ, ਇਹ ਤਾਂ ਗੱਲ ਹੈ। ਸਫਾਈ ਦੇ ਮਾਮਲੇ 'ਚ ਮੰਨਦੇ ਆ ਬਾਈ ਉਹਨੂੰ। ਸਾਡੇ ਨਾ ਪਰਸੋਂ ਆ ਚੌਥੇ ਮਸ਼ੀਨ ਭੇਜੀ ਦੀ ਇੱਥੇ, ਇਹ ਇੱਕ ਭੇਜੀ ਦੀ ਨਾ, ਜੋ ਉੱਥੇ ਕਹਿੰਦੇ ਵੀ ਨਹੀਂ, ਉਹ ਦਸ਼ਮੇਸ਼ ਹੀ ਲੈ ਕੇ ਆ ਬਾਈ। ਬੈਕ ਲਵਾ ਲਈ, ਬੈਕ, AC ਵਾਲੀ ਬੈਕ ਲਵਾ ਲਾ। ਬਾਕੀ ਮੀਂਹ ਬਾਈ ਜ਼ਿਆਦੇ ਪੈ ਗਿਆ ਰਾਤ। ਅੱਜ ਕੰਮ ਆ ਨਾ ਜਿਹੜਾ ਥੋੜ੍ਹਾ ਜਿਹਾ ਚੱਲੂਗਾ ਤਾਂ ਸਹੀ ਹੈ, ਜੇ ਨਾ ਪਿਆ ਨਾ ਹੁਣ ਤਾਂ 2 ਕੁ ਘੰਟੇ ਤੱਕ, 3 ਤੱਕ ਕੰਮ ਚਾਲੂ, ਧੁੱਪਾਂ ਜੀ ਲੱਗੇ ਤੇ। ਬਾਕੀ ਅੱਜ 4x4 ਇਹਨਾਂ ਨੂੰ ਹੁਣ ਮੈਂ ਕਿਹਾ ਲਾ ਏ ਲੋ ਹਨਾ, ਟਾਈਮ ਆਏਗਾ ਬਾਈ। ਹੁਣ ਤੁਹਾਨੂੰ ਪਤਾ ਹੈ ਮੀਂਹ ਪੈਣਾ ਸ਼ੁਰੂ ਹੋ ਗਿਆ, ਫਿਰ ਮੀਂਹ ਹਟਦਾ ਹੀ ਨਹੀਂ ਹੈਗਾ। ਆਹ ਪਏ ਆ ਦੋਨਾਂ ਦੇ ਹਿੱਸੇ 4x4 ਵਾਲੇ। ਇਹਨਾਂ ਦੇ ਗੇਅਰ ਗੂਰ ਤਾਂ ਨਾਲ ਐਨ ਫਿਟਿੰਗ ਕਰੀ ਹੋਈ ਆ, ਬਸ ਇੱਕ ਚੱਕ ਕੇ ਹਿੱਸੇ ਫਸਾਉਣੇ ਆ ਦੋਨਾਂ ਵਿੱਚ ਕੰਬਾਈਨਾਂ ਦੇ ਹਿੱਸੇ ਲਾ ਕੇ ਹੈ ਨਾ, 4x4 ਅੱਜ ਕਰ ਦਾਂਗੇ ਚਾਲੂ। ਪਹਿਲਾ ਨੰਬਰ AC ਵਾਲੀ ਦਾ ਲੱਗੂਗਾ ਅੱਜ। ਹਾਂ ਰਾਮੂ, ਕਿੱਦਾਂ ਮੀਂਹ ਪਵਾਈ ਜਾਂਦਾ ਤੂੰ? ਹੈਂ? ਰਾਤ ਬੜਾ ਤੰਗ ਕਰਦਾ ਪੈਗ ਨੂੰ।
ਉਹਦਾ ਫਿਰ ਤੈਨੂੰ ਪਤਾ ਯਾਰ, ਸਰੀਰ
ਚੱਕ ਕੇ ਲਾ ਗਿਆ ਫਿਰ ਅੰਦਰ ਤੇ, ਹਨਾ?
ਹਾਂ।
ਪਹਿਲਾ ਨੰਬਰ ਏਸੀ ਵਾਲੀ ਦੇ ਲਾਤਾ, ਇਹਦਾ ਹੀ ਲੱਗੂਗਾ ਪਹਿਲਾਂ 4x4। ਹੈ ਮੌਲੀ, ਤਸੱਲੀ ਕਰਾ ਦੀ ਇਹਦੀ ਹੁਣ। ਬਾਈ ਇਹਦਾ ਤਾਂ ਸ਼ਾਫਟ ਸ਼ੂਟ ਪਈ ਹੋਈ ਆ, ਕ੍ਰਾਸ ਹੀ ਪਾਉਣਾ ਬਸ। ਇਹ ਤਾਂ ਬਾਈ ਨਵਾਂ ਹੀ ਆ ਹਜੇ, ਤਾਂ ਚੈੱਕ ਨਹੀਂ ਕਰਿਆ ਹਨਾ, ਇਹ ਤਾਂ ਲਾਇਆ ਹੀ ਨਹੀਂ ਹੈਗਾ ਕਰਮ ਵਾਲੀ ਨੂੰ ਹਜੇ। ਉਹ ਦੂਈ ਨੂੰ ਤਾਂ ਹਜੇ ਇੱਕ ਸੀਜ਼ਨ ਚੱਲਿਆ ਪਿਛਲੇ ਸੀਜ਼ਨ। ਇਹਦਾ ਸ਼ਾਫਟ ਸ਼ੂਟ ਐਨ ਗੇਅਰ ਗੂਰ ਨਾਲ ਦੇ ਕੰਪਨੀ ਦੇ ਲੱਗਾ, ਇਹ ਤਾਂ ਖੋਲਿਆ ਵੀ ਨਹੀਂ ਹੈਗਾ, ਰਾਜਸਥਾਨ ਨੂੰ ਵੀ ਉੱਕਣੇ ਦੱਬ ਲੈ ਗਏ। ਬਾਕੀ ਅੱਜ ਇਹਦਾ ਤੇਲ ਤੂਲ ਚੈੱਕ ਕਰਕੇ ਹਨਾ, ਫਿਰ ਦੇਖਾਂਗੇ ਟਰਾਈ ਕਰਕੇ, ਆਪਣੇ ਦਿਖਾਵਾਂਗੇ ਤੁਹਾਨੂੰ 4x4 ਦਾ ਜ਼ੋਰ ਵੀ ਅੱਜ। ਆਹ ਪਈ ਗੇਅਰ ਲੱਗਿਆ ਹੋਇਆ ਹਨਾ, ਸ਼ਾਫਟ ਥੱਲੇ ਪਈ ਹੋਈ ਆ, ਬਸ ਮਗਰ ਹਿੱਸਾ ਪਾ ਕੇ ਇੱਕ ਕ੍ਰਾਸ ਦਾ ਟੋਟਾ ਪਾਉਣਾ, ਇੱਕ ਜੈਕ ਪਾਉਣਾ, ਬਸ ਫੇਰ ਕੰਮ ਰਿਪੋਰਟ ਆ ਜਿਹੜੀ ਆਪਣੀ ਓਕੇ ਦੀ ਰਿਪੋਰਟ ਆ। ਬਾਕੀ ਮੀਂਹ ਜ਼ਿਆਦੇ ਪੈਣ ਪੈ ਗਿਆ, ਨਹੀਂ ਤਾਂ ਹਲੇ ਵੈਸੇ ਲੋੜ ਹੀ ਨਹੀਂ ਪੈਣੀ, ਕਿਉਂਕਿ ਇਹਦੀ ਕਟਾਈ ਘੱਟ ਹੁੰਦੀ ਆ ਨਾ। ਬਾਕੀ ਇਹ ਨਾ ਇੱਕ ਲੇਲੈਂਡ ਦਾ ਹੁੰਦਾ, ਇੱਕ ਟਾਟਾ ਦਾ ਹੁੰਦਾ, ਆਪਣੇ ਦੋਏ ਕੰਬਾਈਨਾਂ ਨੂੰ ਇਹ ਟਾਟਾ ਦੇ ਲੱਗੇ ਹੋਏ ਆ।
ਇੱਕ ਮਿੰਟ ਯਾਰ, ਮੇਰੇ ਵਿੱਚ ਫਸਿਆ ਹਾਂ ਮੈਂ।
ਰਾਮੂ ਕੱਟ, ਇੱਧਰ ਨੂੰ ਕੱਟ, ਟਾਇਰ ਘੁਮਾ ਦੇ। ਹਾਂ।
ਬਸ ਬਸ ਰਾਮੂ, ਥੋੜੇ ਕੱਟੀ, ਸਿੱਧੇ ਸਿੱਧੇ ਪਿੱਛੇ ਜਾਣ ਦੋ।
ਇਹ ਕਿਹੜਾ ਲਾਉਣੇ ਸੌਖੇ ਆ।
ਬਸ ਬਸ।
ਖਿੱਚ ਲਾ ਹੁਣ, ਬੇਕ ਖਿੱਚ ਲੈ। ਆਹੀ ਪਾਸਾ ਆਊਗਾ ਅੱਗੇ। ਬੇਕ ਖਿੱਚ ਲੈ।
ਹਾਂ, ਤੇਰੇ ਵਾਲਾ ਪਾਸਾ ਬਾਈ ਪਿੱਛੇ ਜਾਣਾ, ਪਾਸਾ ਅੱਗੇ ਆਉਣਾ, ਰਾਮੂ ਨੂੰ ਪਤਾ ਸਾਰਾ। ਕ੍ਰਾਸ ਉਧਰ ਨੂੰ ਜਾਣਾ ਅੰਦਰਲੇ ਪਾਸੇ। ਜਿਹਨੇ ਕੰਪਨੀ ਦਾ ਲੱਗਿਆ ਹੋਇਆ ਹੁੰਦਾ ਨਾ, ਤਾਂ ਰੰਗ ਰੁੰਗ ਨਾਲ ਦਾ ਹੁੰਦਾ, ਰਿਮ ਰੁਮ ਵਧੀਆ ਹੁੰਦੇ ਆ। ਬਾਕੀ ਉਹ ਅਸੀਂ ਲਵਾਇਆ ਤਾਂ ਉਹਦੇ ਹੁਣ ਰਿਮ ਦੇਖ ਲਓ, ਜਿਹੇ ਜੇ ਬੰਦਾ ਅਨਮੋਲ ਤੇ ਲਵਾਇਆ ਤਾਂ ਯੂਪੀ ਆ ਕੋਈ ਵਰਕਸ਼ਾਪ, ਚੱਲਦੇ ਸੀਜ਼ਨ ਚ ਲਵਾਇਆ ਤਾਂ ਆਹੀ ਦਿਨਾਂ ਦੇ ਵਿੱਚ। ਬਸ ਇੱਥੇ ਹੀ ਰੱਖ ਲਓ ਬਸ।
ਬਸ ਹੁਣ ਟਾਇਰ ਨਾਲ ਘੁੰਮਣ ਦਿਓ।
ਬਸ ਰੱਖ ਲਾ, ਹੁਣ ਸੱਬਲ ਛੱਡ ਦੇ ਇੱਥੇ ਹੀ। ਚੱਲ ਹੁਣ ਜੈਕ ਲਾ ਕੇ, ਉਹ ਹੁਣ ਜੈਕ ਨਹੀਂ ਬਾਈ, ਸਟੈਂਡ ਤਾਰ ਦੋ ਥੱਲੇ, ਘੋੜੀਆਂ ਲਾ ਦੋ ਉਹਦੇ ਥੱਲੇ ਲੱਗੇ, ਜੈਕ ਲਾ ਕੇ ਨਾ ਘੋੜੀਆਂ ਚੱਕ ਲਾ ਕੇ ਬਸ ਕੱਢ ਲਓ।
ਜੈਕ ਵਿੱਚ ਘੋੜੀਆਂ ਲਾ ਰਹੀਆਂ ਨਾ।
ਹਾਂ, ਇਹ ਬੜਾ ਵਧੀਆ ਕਰਤਾ ਕੰਪਨੀ ਨੇ ਕੰਮ ਵੀ ਘੋੜੀਆਂ ਹਨਾ ਲਾ ਕੇ ਬੰਦਾ, ਜਿਵੇਂ ਅੱਗੇ ਜੈਕ ਦੋ ਤਿੰਨ ਲਾਉਣੇ ਪੈਂਦੇ ਤੇ 4x4 ਲਾਉਣ ਨੂੰ, ਹੁਣ ਤਾਂ ਇੱਕ ਨਾਲੇ ਕੰਮ ਚੱਲ ਜਾਣਾ। ਹਾਂ ਰਾਮੂ?
ਹਾਂ ਬਾਈ।
ਹਾਂ, ਮੀਂਹ ਪਵਾਈ ਜਾਂਦਾ ਤੂੰ।
ਮੀਂਹ ਤਾਂ ਪੈਣਾ ਹੀ ਹੈ ਭਾਜੀ।
ਹਾਂ।
ਮੀਂਹ ਦਾ ਟਾਈਮ ਹੈ।
ਅਰੇ ਹੁਣ ਤਾਂ ਨਾ ਪਵੇ, ਆਪਣੇ ਵਾਲੀ ਰਾਣੀ ਨੂੰ ਤਾਂ ਹੈ ਵੀ ਨਹੀਂ 4x4।
ਹਾਂ, ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ। ਹੋਰ?
ਹੋਰ ਠੀਕ ਆ? ਨਿਬੜ ਗਿਆ ਉੱਥੇ, ਕਿੰਨਾ ਕੁ ਰਹਿ ਗਿਆ?
ਦੋ ਖੇਤ ਰਹਿ ਗਏ ਮੰਨ ਲਾ।
ਫੇਰ ਉਦੋਂ ਨਵੇੜੇ ਆਉਣਾ ਤਾਂ ਕੱਲ ਦੇ ਲਾ, ਮੀਂਹ ਪੈ ਗਿਆ ਅੱਜ।
ਹਲੋ, ਕੀ ਕਰੀਏ ਹੁਣ, ਕੀ ਪਤਾ ਥੋੜੀ ਸੀ ਮੀਂਹ ਆਣਾ।
ਹੋਰ ਚੱਲ 4x4 ਲਵਾ ਅੱਜ ਮਸ਼ੀਨਾਂ ਨਾਲ।
ਲਵਾ ਦਿੰਦੇ।
ਠੀਕ ਆ ਜੀ ਬਾਈ, ਇੱਕ ਦਾ ਤਾਂ 4x4 ਲਾ ਕੇ ਐਨ ਹੋ ਗਿਆ ਕੰਪਲੀਟ। ਇਹਦਾ ਤਾਂ ਬਸ ਹੁਣ ਚੈੱਕ ਕਰਨਾ ਹੈ। ਟਾਇਰ ਕੰਪਨੀ ਵਾਲੇ ਨੇ ਦੂਜੇ ਪਾਸੇ ਨੂੰ ਕਸੇ ਹੋਏ ਤੇ ਰਿਮ ਘੁਮਾ ਕੇ ਟਾਇਰ ਕਸਿਆ ਤਾਂ ਆਪਾਂ ਨੇ ਜਿਹੜਾ ਟਾਇਰ ਦੀ ਟਾਇਰ ਸੇਧ ਆ ਹਨਾ, ਬਿਲਕੁਲ ਸਿੱਧੇ ਕਰਕੇ ਟਾਇਰ ਕੱਸ ਲਏ। ਹਾਂ, ਮੌਲੀ ਕੱਸ ਹੋ ਗਿਆ।
ਹਾਂ, ਹਜੇ ਤਾਂ ਇਹ ਚਲਾਇਆ ਹੀ ਨਹੀਂ ਬਾਈ, ਇਹ ਤਾਂ ਨਵਾਂ ਹੀ ਹਿੱਸਾ ਦਾ ਇਹ ਅੱਜ ਫਸਟ ਟਾਈਮ ਇਹ ਪਾਇਆ ਬਸ। ਇਹ ਕੰਮ ਕੰਪਨੀ ਦੇ ਵਿੱਚੋਂ ਨਾ ਫੀਟਰ ਤੇ ਲੱਗਿਆ ਹੋਇਆ ਆਇਆ ਤਾ। ਇੱਕ ਨਾ ਟਾਇਰ ਤੇ ਨਾਲੇ ਤਾਂ ਗੁੱਡੀ ਪੁੱਠੀ ਆ, ਨਾਲੇ ਥੋੜਾ ਟਾਇਰ ਅੰਦਰ ਦਾ। ਹੁਣ ਆਪਾਂ ਖੋਲ ਕੇ ਨਾ ਇਹਦੇ ਨਾਟਾਂ ਜਿਹੜੇ, ਇਹਨੂੰ ਘੁਮਾ ਕੇ ਨਾਲੇ ਤਾਂ ਟਾਇਰ ਰਿਮ, ਟਾਇਰ ਥੋੜਾ ਜਿਹਾ ਬਾਹਰ ਆ ਜਾਂਦਾ, ਨਾਲੇ ਗੁੱਡੀ ਸਿੱਧੀ ਹੋ ਜੂ। ਇਹ ਕੰਪਨੀ ਚੋਂ ਪੁੱਠੇ ਹੀ ਲਾ ਕੇ ਦੇ ਦੂ ਤੇ ਇੱਕ ਨੇ ਰਿਮ। ਅੱਜ ਮਾਰੀ ਨਿਗਾਹ ਤਾਂ ਸ਼ਾਫਟ ਸ਼ੂਟ ਪਈ ਹੋਈ ਆ ਇਹਦੇ। ਹੁਣ ਨਾ ਦੇਖਾਂਗੇ, ਤੁਹਾਨੂੰ ਦਿਖਾਵਾਂਗੇ ਨਾਲੇ ਬਈ ਐਕਸਲ ਕੱਢ ਕੇ ਦਾ ਜੋੜ ਦੇਖਾਂਗੇ ਨਾ ਟਾਇਰ ਕਿੰਨਾ ਕੁ ਵੀ ਕੰਮ ਕਰਦੇ ਆ ਪ੍ਰੋਪਰ ਪੂਰਾ। ਬਾਕੀ ਚਲੋ ਕਾਸ ਲਈ ਇਹਦਾ ਹਿੱਸਾ ਬੜਾ, ਤੁਹਾਨੂੰ ਪਤਾ ਹੀ ਆ ਘੋੜੀਆਂ ਦਾ ਬਾਈ ਬੜਾ ਫਾਇਦਾ ਹਨਾ, ਜਿਹੜੀਆਂ ਲਾਈਆਂ ਕੰਪਨੀ ਵਾਲਿਆਂ ਨੇ ਨਜ਼ਾਰਾ ਲਿਆ ਤਾ ਇਹਨਾਂ ਨੇ, ਹਿੱਸਾ ਟੰਗਣ ਨੂੰ ਪਤਾ ਵੀ ਨਹੀਂ ਲੱਗਿਆ ਹੈਗਾ। ਬਾਕੀ MRF ਦੇ ਟਾਇਰ ਆ, ਬਾਕੀ ਦਿਖਾਉਂਦੇ ਆ ਤੁਹਾਨੂੰ ਜ਼ੋਰ ਮਾਰ ਕੇ ਵੀ ਚਲਾਉਂਦੇ ਆ ਫੇਰ ਮਸ਼ੀਨ ਇਹ ਤਾਂ। ਵੈਸੇ ਬੱਦਲ ਮੌਸਮ ਫੇਰ ਬਣਦਾ, ਹੋ ਗਿਆ ਹਨੇਰਾ ਜਿਹਾ। ਹੁਣ ਤਾਂ ਰੱਬਾ ਨਾ ਪਾਵੇ ਇਹਨਾਂ ਨੂੰ ਤਾਂ 4x4 ਵੀ ਆ, ਸਾਡੇ ਤਾਂ 4x4 ਵੀ ਨਹੀਂ ਹੈਗਾ, ਧੱਕਾ ਹੀ ਕਰਨਾ ਪੈਣਾ ਉਹਦੇ ਨਾਲ ਤਾਂ। ਪੱਪੂ ਕਰ ਦੋ ਫਟਾਫਟ। ਆਓ ਜੀ ਬਾਈ, ਖੇਤ 'ਚ ਆ ਗਏ, 4x4 check ਕਰਨ ਦਾ ਵੀ ਸਮਾਂ ਨਹੀਂ ਮਿਲਿਆ। ਵੀਰ ਦੇ ਨਾ ਲੇਬਰ ਗਾ ਚੱਲਦੀ ਸੀ ਆਪਣੀ ਮਸ਼ੀਨ ਏਸੀ ਵਾਲੀ ਹੈ ਨਾ, ਦਾਤੀ ਵਾਲੀ। ਇਹ ਦਾਤੀ ਕੇ ਚੱਲਦੇ ਤੇ ਚਾਰ ਕੁ ਕਿੱਲੇ ਬਾਈ ਡਿੱਗੇ ਹੋਏ ਤੇ ਜਮਾਂ ਹੀ ਬਹੁਤ। ਇਹ ਭਾਜੀ ਦੇ ਆਪਣੇ ਨਾ ਆ ਹੁਣ ਇੱਧਰ ਆਪਣੇ ਵਾਲੀ ਦਸ਼ਮੇਸ਼ ਇੱਧਰ ਖੜੇ 'ਚ ਚੱਲਦੀ ਆ ਭਾਜੀ ਉਹਨਾਂ ਦੇ, ਇਹ 3 ਕਿੱਲੇ ਖੜੇ ਤੇ। ਫਿਰ ਬਾਈ ਮੀਂਹ ਪੈਣ ਕਰਕੇ ਥੋੜਾ ਚੱਲੇ ਤਾਂ ਲੇਟ ਆ, ਅੱਜ 2 ਕੁ ਦਾ ਟਾਈਮ ਹੋ ਗਿਆ। ਵੈਸੇ ਥੋੜਾ ਜਿਹਾ ਮੀਂਹ, ਪਹਿਲਾ ਮੀਂਹ ਦਾ ਨਾ ਤੁਹਾਨੂੰ ਪਤਾ ਹੀ ਆ ਵੀ ਇਹ ਮੈਂ ਜਿਹਾ ਪਹਿਲਾ ਮੀਂਹ ਤਾਂ ਇੰਨਾ ਕੰਮ ਕੈੜਾ ਕਰਦਾ ਨਹੀਂ ਹੁੰਦਾ। ਬਾਕੀ ਉੱਧਰ ਮਸ਼ੀਨ ਏਸੀ ਵਾਲੀ ਲੇਬਰ ਗਾ ਚੱਲੀ ਜਾਂਦੀ ਆ। ਇਹ ਅੱਜ ਫਾਈਨਲ ਹੋ ਜਾਊਗਾ, ਬਸ ਲਾਸਟ ਪੁਆਇੰਟ ਆ। 2 ਦਿਨ ਹੋ ਗਏ ਚੱਲਦਿਆਂ ਨੂੰ। ਵੈਸੇ ਚ ਬਾਈ ਤੁਹਾਨੂੰ ਪਤਾ ਹੀ ਆ ਨਾ, ਲੇਬਰ ਦਾ ਹੈ ਤਾਂ ਕੋਈ ਫਾਇਦਾ ਨਹੀਂ ਜੇ ਡਾਇਰੈਕਟ ਕਟਰ ਹੋਵੇ ਆਪਣੇ ਕੋਲ, ਪਰ ਫਿਰ ਵੀ ਜਿੱਥੇ ਖੜੀ ਵੱਢਣੀ ਆ ਨਾ ਨਾਲ ਗਿਰੀ ਹੋਈ ਬਾਈ ਚੱਕਣੀ ਪੈਂਦੀ ਆ। ਇਹ ਏਸੀ ਵਾਲੀ ਇੱਧਰ ਚੱਲਦੀ ਆ, ਇੱਧਰ ਚੱਲ ਪਈ ਆਪਣੀ ਦਸ਼ਮੇਸ਼ੋ। ਇਹ ਹਜੇ ਲਾਈਓ ਆ ਕੇ ਹੁਣੇ ਪਹਿਲਾ ਗੇੜਾ ਸਾਹਮਣੇ ਨੂੰ ਲਾਇਆ ਹੀ ਆ। ਬਾਕੀ 2-3 ਦਿਨ ਹੋ ਗਏ ਇੱਥੇ ਹੀ ਚੱਲਦੀ ਆ ਬਾਈ ਵੀਡੀਓ ਹਨਾ। ਕਈ ਮੇਰੇ ਵੀਰੇ ਕਹਿੰਦੇ ਮੈਨੂੰ ਕੱਲ ਪਰਸੋਂ ਦੇ ਕਈ ਫੋਨ ਆਏ, ਬਾਈ ਵੀਡੀਓ ਨਹੀਂ ਪਾਉਂਦਾ, ਕੀ ਗੱਲ ਮਸ਼ੀਨ ਆ ਸੈੱਟ ਨਹੀਂ ਚੱਲਦੀ? ਬਾਈ ਮਸ਼ੀਨ ਵਧੀਆ ਚੱਲਦੀ ਸੀ, ਬਸ ਇਹ ਤਾਂ ਵੀਰੇ ਵੀ ਇੱਕ ਤਾਂ ਗਰਮੀ ਇੰਨੀ ਸੀ ਨਾ ਵੀ ਪੁੱਛੋ ਨਾ ਕੁਛ। ਇੱਕ ਤੁਹਾਨੂੰ ਪਤਾ ਵੀ ਤਿੰਨ ਮਸ਼ੀਨਾਂ, ਭੱਜ ਨੱਠ, ਕਦੇ ਉਹਦੇ ਕੋਲ ਚੱਲ ਜਾ, ਕਦੇ ਉਹਦੇ ਕੋਲ ਚੱਲ ਜਾ, ਮਸ਼ੀਨਾਂ ਚੱਲਦੀਆਂ ਥੋੜ੍ਹੀਆਂ ਕੱਲੀਆਂ ਕੱਲੀਆਂ ਜੀਆਂ, ਉਹਦੇ ਕਰਕੇ ਥੋੜਾ ਕੰਮ ਹੋ ਗਿਆ ਤਾ ਖਰਾਬ। ਬਾਕੀ ਬਾਈ ਦੱਸਿਓ ਜਰੂਰ ਹਨਾ, ਸੰਗਰੂਰ ਏਰੀਏ ਤਾਂ ਕਹਿੰਦੇ ਬੜਾ ਮੀਂਹ ਪੈ ਗਿਆ, ਉਧਰ ਸਾਡੇ ਪਿੰਡਾਂ ਕਹਿੰਦੇ ਬੜਾ ਮੀਂਹ ਪਿਆ, ਮੈਨੂੰ ਘਰ ਤੇ ਫੋਨ ਆਇਆ ਕਹਿੰਦੇ ਬਹੁਤ ਮੀਂਹ ਪਿਆ। ਬਾਕੀ ਇੱਧਰ ਤਾਂ ਹਲੇ ਸੁੱਖ ਸ਼ਾਂਤੀ ਹੋ ਹਨਾ, ਮਾਲਕ ਆਪੇ ਰਾਖਾ ਬਾਈ ਜ਼ਿਮੀਂਦਾਰਾਂ ਭਰਾਵਾਂ ਦਾ ਹਨਾ, ਨਾਲ ਸਾਡੇ ਵਰਗਿਆਂ ਦਾ, ਜਿਨ੍ਹਾਂ ਨੇ ਜ਼ਿਮੀਂਦਾਰਾਂ ਸਿਰਾਂ ਤੇ ਰੋਟੀ ਚੱਲਦੀ ਆ ਬਾਈ, ਜੇ ਕੰਮ ਕਰਾਂਗੇ ਤਾਂ ਕਿਤੇ। ਬਾਕੀ ਦਸ਼ਮੇਸ਼ ਆਪਣੀ ਕੰਬਾਈਨ ਕਟਰ ਤੇ ਹਨਾ, ਕਹਿ ਦਈਏ ਆਪਾਂ ਜਿਹੜੀ ਚੀਜ਼ਾਂ ਤੋਂ ਡਰ ਲੱਗਦਾ ਤਾਂ ਪਹਿਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਤਾ ਵੈਸੇ ਵੀ ਮੈਨੂੰ ਥੋੜੀ ਜਿਹੀ ਸ਼ੱਕ ਇੰਜਣ ਤੇ ਪੈਂਦੀ ਸੀ। ਇੰਜਣ ਵਾਲਾ ਤਾਂ ਬਾਈ ਕੋਈ ਰੋਲ ਹੀ ਨਹੀਂ ਆ, ਚੱਲਦੀ ਆ ਡਾਇਰੈਕਟ ਕਟਰ ਤੇ।
ਕਈ ਮੇਰੇ ਸਬਸਕ੍ਰਾਈਬਰ ਵੀਰ ਹੈ ਨਾ, ਕਹਿੰਦੇ ਤੇ ਵੀ ਬਾਈ ਜ਼ਰੂਰ ਦਿਖਾਈਂ ਹੈ ਨਾ, ਇੱਕ ਵਾਰ ਚੱਲਦੀ ਦਿਖਾਇਆ ਕਰ ਦਸ਼ਮੇਸ਼। ਬਾਈ ਸਮਾਂ ਹੀ ਨਹੀਂ ਮਿਲਿਆ ਹੈਗਾ। ਅੱਜ ਧਰਮ ਗੈਲ ਪਹਿਲਾ ਸ਼ਾਹ ਇੱਥੇ ਆਏ ਆ ਬਾਈ ਉਹਨਾਂ ਦੇ ਲੈ ਕੇ, ਅਜੇ 2:30 ਦਾ ਟਾਈਮ ਹੋ ਗਿਆ, ਪਹਿਲੇ ਹੀ ਗੇੜਾ ਲਾਉਣੇ ਲੱਗੇ ਆ, ਅਜੇ ਰਾਹ ਹੀ ਬਣਾਇਆ। ਰਾਜੂ ਚੜ੍ਹਿਆ ਮਸ਼ੀਨ ਦੇ ਉੱਤੇ ਅੱਜ। ਉਧਰ ਪਿੰਡ ਬਾਈ ਹਲੇ ਵਢਾਉਣੇ ਵਾਲਾ ਕੋਈ ਹੈ ਨਹੀਂ, ਤਾਂ ਅਸੀਂ ਉਹ ਚਾਰ ਵਾਲੀ ਮਸ਼ੀਨ ਜੀ ਸੈੱਟ ਕਰਨ ਗਏ ਤੇ ਤਾਂ ਉਧਰ ਦੇ ਹੀ ਸਾਨੂੰ ਫਤਵਾ ਆ ਗਿਆ, ਕਹਿੰਦਾ ਭਾਜੀ, ਕਹਿੰਦਾ ਵੀ ਆਪਣੇ ਚਲਾ ਲਓ ਭਾਜੀ, ਜੇ ਚੱਲਦੀ ਆ ਮਾੜਾ ਮੋਟਾ ਗਿੱਲੀ ਸੁੱਕੀ ਮੱਕੀ, ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਚਲੋ ਲਾ ਕੇ ਦੇਖ ਲੈਂਦੇ ਆ, ਪਰ ਲਾਈ ਤਾਂ ਨਾ ਵਧੀਆ ਸੁੱਕਾ ਹੀ ਮਿਲਿਆ ਖੇਤ, ਬਹੁਤਾ ਗਿੱਲਾ ਨਹੀਂ ਬਾਈ। 4x4 ਇਹਨੂੰ ਵੀ ਦੇਖਦੇ ਆ ਨਾ, ਅਗਲੇ ਸਾਲ ਬਾਬਾ ਰੱਖੇ ਸੁੱਖ, ਸੀਜ਼ਨ ਵਧੀਆ ਲੱਗ ਜਵੇ, 4x4 ਅਗਲੇ ਸੀਜ਼ਨ ਲਾ ਦਾਂਗੇ ਇਹਨੂੰ ਵੀ। ਬਾਕੀ ਐਤਕੀ ਜਿਹੜਾ ਕਰਮਾਂ 'ਚ ਹੈਗਾ ਨਾ ਬਾਈ, ਤੁਹਾਨੂੰ ਪਤਾ ਹੀ ਹੈ ਵੀ ਮਸ਼ੀਨ ਤੇ ਖਰਚਾ ਵੀ ਖਾਸਾ ਹੋ ਗਿਆ। ਲਈ ਵੀ ਐਤਕੀ ਆਪਾਂ ਨੇ ਫਸਟ ਟਾਈਮ ਹੈ ਨਾ, ਚਲੋ 2-4 ਸਾਲ ਚੱਲੀ ਹੁੰਦੀ ਪਹਿਲਾਂ ਕਿਤੇ ਲੈ ਕੇ ਤਾਂ 4x4 ਲਾ ਲੈਂਦੇ, ਹੁਣ ਤਾਂ 4x4 ਵਾਲੀ ਤਾਂ ਵੀ ਤੁਸੀਂ ਗੱਲੇ ਛੱਡ ਦੋ ਨਾ ਵੀ ਹੁਣ ਖਰਚਾ ਬਾਈ 50-60 ਹਜ਼ਾਰ ਰੁਪਏ ਦਾ ਮੋਟਾ ਮੋਟਾ ਜਿਹੜਾ ਸਮਾਨ ਸਮਾਨ ਜਾ ਕੇ ਇਹਦੇ 'ਚ ਪੈ ਗਿਆ। ਬਾਕੀ ਹੁਣ ਗਾਹਾਂ ਨੂੰ ਦੇਖਾਂਗੇ ਨਾ, 4x4 ਵੀ ਲਾ ਦਾਂਗੇ। ਮਸ਼ੀਨ ਇੰਜਣ ਵਧੀਆ ਚੱਲਦਾ 4x4 ਨੂੰ, ਐਡਾ ਤਾਂ ਕੋਈ ਲੋਡ ਨਹੀਂ ਹੁੰਦਾ 4x ਦਾ ਨਾ, ਐਂ ਹੁੰਦਾ ਵੀ ਚਲੋ ਮਸ਼ੀਨ ਮਾੜੀ ਮੋਟੀ ਗਿੱਲੇ 'ਚ ਤੁਰੀ ਜਾਂਦੀ ਆ। ਬਾਕੀ ਜਿੱਥੇ 4x4 ਫਸਦੀ ਆਵੇ, ਕੱਢਦੀ ਵੀ JCB ਉਹ ਆ। ਹੁਣ ਦੂਜੀਆਂ ਦੇ ਹੈਗੇ ਤੇ ਉਹਨਾਂ ਨੂੰ ਲਾ ਲਏ, ਹੁਣ ਇਹਨੂੰ ਗਾਹਾਂ ਵਾਲੇ ਸਾਲ ਕਰਾਂਗੇ ਕੋਸ਼ਿਸ਼ ਹੈ ਨਾ, ਵੱਧ ਤੋਂ ਵੱਧ ਵੀ 4x4 ਲਵਾ ਕੇ ਚਲਾਈਏ ਇਹਨੂੰ। ਹੁਣ ਤਾਂ ਬਾਈ ਹੈ ਨਹੀਂ ਗੁੰਜਾਇਸ਼, ਐਵੇਂ ਮਾਰੀ ਜਾਈਏ ਝੂਠ, ਉਹਦਾ ਫਾਇਦਾ ਕੋਈ ਨਹੀਂ। ਰੌਟੀਆਂ ਮਾਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਵਧੀਆ ਚੱਲਦੀ ਆ ਸੁੱਕੇ 'ਚ, ਕੋਈ ਕਮੀ ਪੇਸ਼ੀ ਨਹੀਂ। 20-22 ਕੁ ਕਿੱਲੇ ਰਾਣੀ ਨੇ ਸਾਡੀ ਨੇ ਵੱਢ ਲਏ, 70 ਕੁ ਕਿੱਲੇ ਹੋਰ ਵੱਢ ਲਵੇ, ਇਹਦੇ ਉੱਪਰ ਆਪਾਂ ਲਾਲਚ ਨਹੀਂ ਕਰਦੇ ਹਨਾ। ਚਲੋ ਵੀ ਐਂ ਵੀ ਰਿਪੇਅਰ ਦਾ ਖਰਚਾ ਖੁਰਚਾ ਨਿਕਲ ਜਾਵੇ, ਮਾੜੇ ਮੋਟੇ ਟਾਇਰ ਟੱਪਾ ਜਿਹੜਾ ਲਾਉਣੇ ਵਾਲਾ ਉਹ ਲਾ ਜਾਵੇ। ਆਪਣੇ ਤਾਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਮਿਹਨਤ ਕਰਨ ਵਾਲੇ ਬੰਦੇ ਆ ਬਾਈ, ਆਪਣੇ ਹੱਥੀਂ ਮਿਹਨਤ ਕਰਨੀ ਆ, ਉਹ ਖਾਣੀ ਆ, ਉਹ ਤਾਂ ਚੱਲਦਾ ਹੀ ਰਹੂ ਸਿਲਸਿਲਾ, ਚਾਹੇ ਦੋ ਕਰ ਲਵਾਂ, ਚਾਹੇ ਚਾਰ ਕਰ ਲਵਾਂ, ਉਹ ਤਾਂ ਮੇਰਾ ਚੱਲਦਾ ਹੀ ਰਹੂਗਾ। ਇਹ ਨਹੀਂ ਹੈਗਾ ਵੀ ਮੈਂ ਆਪਦੀਆਂ ਮਸ਼ੀਨਾਂ ਲੈ ਕੇ ਕੰਮ ਬੰਦ ਕਰ ਜੂੰਗਾ ਦੂਜਿਆਂ ਦੀਆਂ ਮਸ਼ੀਨਾਂ ਬਗੈਰ। ਬਾਕੀ ਐਂ ਆ ਵੀ ਕਟਰ ਨਵਾਂ ਹੈ, ਇਹ ਵੀ ਐਤਕੀ ਥੋੜ੍ਹਾ ਜਿਹਾ ਨਾ ਲੈਣ ਦੇਣ ਦਾ ਸਿਰ ਚੜ੍ਹ ਗਿਆ, ਉਹਦੇ ਕਰਕੇ ਵੀ ਮੈਂ ਕਿਹਾ ਨਹੀਂ 4x, Raju ਤਾਂ ਕਹਿੰਦਾ ਜੀਜੇ ਲਵਾ ਦੇ, ਮੈਂ ਕਿਹਾ ਨਹੀਂ ਭਰਾਵਾ ਐਤਕੀ ਨਹੀਂ, ਗਾਹਾਂ ਵਾਲੇ ਸੀਜ਼ਨ ਜ਼ਰੂਰ ਲਵਾ ਦਾਂਗੇ, ਪਹਿਲਾਂ ਲਵਾਵਾਂਗੇ ਸੀਜ਼ਨ ਤੋਂ ਵੀ 4x4 ਤੇ ਹੀ ਚਲਾਵਾਂਗੇ ਫਿਰ ਆਪਣੇ ਵਾਲੀ ਵੀ। ਇੱਧਰ ਨੂੰ ਵੈਸੇ ਮੱਕੀਆਂ ਜਮੇ ਹੀ ਟਾਂਡਾ ਹਨਾ, ਜਿਹੋ ਜਿਹਾ ਮਸ਼ੀਨ ਨੂੰ ਚਾਹੀਦਾ ਉਹੋ ਜਿਹਾ ਹੀ ਆ। ਪਰਸੋਂ ਤੋਂ ਭਰਾਵਾ ਅਸੀਂ ਇੰਨੀ ਹਰੀ ਵੱਢੀ, ਮੂਰਤ ਜਿੱਦਣ ਕਹਿੰਦੇ 4 ਕਿੱਲੇ ਛਾਲਾ ਪਰ ਮੂਰਤ ਕਰਿਆ, ਜਮੇ ਹੀ ਹਰਿਆਈ ਕਹਿੰਦੀ ਉਹਨੂੰ ਅਚਾਰ ਵਾਲੀ ਮੱਕੀ। ਉਹ ਵੀ ਬਾਈ ਮਜਬੂਰੀ ਤੀ ਉਹਨਾਂ ਦੀ, ਵੀਰ ਉਹਨਾਂ ਦੀ ਵੀ ਮਜਬੂਰੀ ਇਹ ਤੀ, ਉਹਨਾਂ ਨੇ ਠੇਕੇ ਵਾਲੀ ਜ਼ਮੀਨ ਤੀ, ਠੇਕੇ ਵਾਲੀ ਜ਼ਮੀਨ ਛੱਡਣੀ ਤੀ, ਉਹਦੇ ਕਰਕੇ ਸਾਨੂੰ ਫਿਰ ਹਰੀ ਮੱਕੀ ਦਾ ਹੀ ਹਨਾ ਕਦਮ ਆ ਜਿਹੜਾ ਬਾਈ ਉਹਨਾਂ ਨੂੰ ਚੁਕਾਉਣਾ ਪਿਆ, ਸਾਨੂੰ ਚੱਕਣਾ ਪਿਆ। ਬਾਕੀ ਅੱਜ ਰੇਟ ਬਾਈ ਮੱਕੀ ਦਾ ਨਾ ਮੀਂਹ ਪੈਣ ਕਰਕੇ ਕਹਿੰਦੇ ਵੀ ਘਟ ਗਿਆ 100 ਰੁਪਈਆ। ਬਾਕੀ ਵੀਰ ਹੋਣੀ ਵੇਚ ਕੇ ਆਏ ਆ ਨਾ, ਜਿਹੜੀ ਲੇਬਰ ਨਾਲ ਚੱਲਦੀ ਉਧਰ, ਉਹਦਾ ਪਤਾ ਲੱਗੂਗਾ ਵੀ ਕਿੰਨੇ ਕਿਆ ਰੇਟ ਵੇਚ ਕੇ ਆਏ ਆ।
ਆ ਜੀ ਬਾਈ, ਰਹਿ ਗਿਆ ਲਾਸਟ ਗੇੜਾ। ਬਾਈ ਬਾਬਾ ਹਨਾ ਕਹਿੰਦੇ ਜਿਹਦੀ ਬਾਂਹ ਫੜੇ ਬਾਈ, 4x4 ਤੇ ਬਿਨਾਂ ਹੀ ਹਨਾ ਗਿੱਲੇ ਸੁੱਕੇ ਜੇ ਖੇਤ ਆ, ਇੰਨਾ ਕੁ ਟਾਇਰ ਕੱਢਦਾ ਕੱਢਦਾ ਵੱਢੇ ਗਈ ਹਨਾ। ਇਹ ਹੈਗੇ ਤੇ 4 ਕਿੱਲੇ ਤੇ, 4 ਕਿੱਲਿਆਂ ਦਾ ਹਨਾ ਆਸ ਤੱਕੀ ਦੀ ਵੀ ਬਾਈ 4x4 ਚੱਲੂਗੀ, ਪਰ ਜਿਹੜਾ ਮਾਲਕ ਕਹਿੰਦੇ ਬਾਂਹ ਫੜੇ ਹਨਾ ਤਾਂ ਬਿਨਾਂ ਟਾਇਰਾਂ ਤੇ ਵੀ ਕੰਮ ਕਰ ਜਾਂਦੀ ਆ ਗੱਡੀ। ਆ ਤੁਹਾਡੇ ਸਾਹਮਣੇ ਆ, 4 ਕਿੱਲੇ ਵੱਢ ਕੇ ਮਸ਼ੀਨ ਆ ਨਿਊਟਰਲ ਹੋ ਗਈ। ਬਾਕੀ ਆਪਣੇ ਹੈ ਨਾ ਏਸੀ ਵਾਲੀ ਇਹ ਨਾਲ ਵੱਢ ਕੇ ਉਹ ਵੀ ਅੱਜ ਫ੍ਰੀ ਹੋ ਗਈ ਨਾ ਵਰਤੇ ਬਾਈ। ਟਾਂਡਿਆਂ ਦਾ ਹਨਾ ਕਹਿ ਦਈਏ ਆਪਾਂ, ਜਿਹੜਾ ਮਸ਼ੀਨ ਟਾਂਡਿਆਂ ਤੇ ਚਲਾਉਣੀ ਆ ਬਾਈ, ਬੜਾ ਪੰਗਾ ਇਹਦਾ ਨਾ ਹਨਾ, ਲੇਬਰ ਦਾ ਸਿਆਪਾ, ਸਾਰੀ ਦਿਹਾੜੀ ਰੌਲਾ ਹੀ ਪਈ ਜਾਂਦਾ। ਉਹ ਕਦੇ ਕਹਿੰਦੇ ਅਸੀਂ ਬੱਸ ਜਾਣਾ, ਬੱਸ ਗਰਮੀ ਬਹੁਤ ਆ, ਮਗਰ ਫਿਰ ਇਹ ਬਾਈ ਪੰਗਾ ਹੀ ਲੈ ਲਿਆ, ਸਿਆਪਾ ਹੀ ਖੜਾ ਕਰ ਲਿਆ ਤਾ। ਫਿਰ ਮਸੀਓਂ ਹੱਥ ਖੱਡ ਛੜਾਏ ਅੱਜ, 5 ਕਿੱਲਿਆਂ ਦੇ ਫੜਿਆ, 4 ਦਾ 4.5 ਕਿੱਲੇ ਹੋ ਗਏ ਤੇ ਮੈਂ ਕਹਿੰਦਾ ਵੀ ਲੀਕਾਂ ਕਢਾਤੀਆਂ ਸਾਡੀਆਂ ਉਹਨੇ। ਬਾਕੀ ਅੱਜ ਮੀਂਹ ਪੈਣ ਕਰਕੇ ਨਾ, ਚਲੋ ਅਸੀਂ ਤਾਂ ਪਹਿਲਾਂ ਭੇਜੀ ਉਹੀ ਦੀ 4x4 ਲਾ ਕੇ ਨਾ ਵੀ ਚਲੋ ਗਿੱਲੇ 'ਚ ਨਿਬੇੜ ਦੂਗੀ ਕੰਮ, ਪਰ ਮਾਲਕ ਨੇ ਨਾ ਬਾਂਹ ਵਧੀਆ ਫੜੀ, ਇੱਧਰ ਨੂੰ ਖੇਤ ਠੀਕ ਜਿਹੇ ਹੀ ਮਿਲ ਗਏ, ਬਹੁਤੇ ਗਿੱਲੇ ਨਹੀਂ ਸੀ ਹੈਗੇ। ਬਾਕੀ 4x4 ਤੇ ਆ ਨਾ ਬਾਈ, ਜਿੱਦਣ ਆਫਤ ਆ ਗਈ 4x4 ਦੀ ਖੜੀ ਕਰ ਦਾਂਗੇ, ਫਿਰ ਹੋਰ ਕੀ ਆ। ਨਹੀਂ ਅੱਗੇ ਤਾਂ ਚਲੋ ਉਹ ਦੂਜੀਆਂ ਮਸ਼ੀਨਾਂ 4x4 ਹੈ ਨਾ ਤੁਰੀ ਜਾਂਦੀਆਂ। ਹੁਣ ਜੇ 4x4 ਗਾ ਬਾਈ ਕਿਤੇ ਫਸ ਜਵੇ, ਫਿਰ ਤੁਹਾਨੂੰ ਪਤਾ ਵੀ ਜੇਸੀਬੀ ਵਾਲਾ, ਜੇਸੀਬੀ ਵੀ ਨਾ 3-4 ਹਜ਼ਾਰ ਰੁਪਇਆ ਲੈਂਦੀ ਆ ਕੱਢਣ ਦਾ, ਵੀ ਆਪਾਂ ਜੇ ਕਿਤੇ ਦੋ ਵਾਰ ਫਸ ਗਈ ਸਮਝ ਲਓ ਦਿਹਾੜੀ ਮਰ ਗਈ। ਉਹਦੇ ਕਰਕੇ ਖੜੀ ਓ ਕਰਨੀ ਚੰਗੀ ਆ, ਜਿੰਨਾ ਕੁ ਹੋ ਗਿਆ ਉਨਾ ਕੁ ਠੀਕ ਆ। ਬਾਕੀ ਜੇ ਹੁਣ ਪਹਿਲਾ ਮੀਂਹ ਆ ਨਾ, ਇੱਕ ਦੋ ਮੀਂਹ ਦਾ ਬਾਈ ਤੁਹਾਨੂੰ ਪਤਾ 4x4 ਦੀ ਆਫਤ ਘੱਟੇ ਪੈਂਦੀ ਆ। ਬਾਕੀ ਝੋਨੇ ਝੂਨੇ ਦਾ ਖੇਤ ਲਾਗੇ ਹੁੰਦਾ, ਉਹਦੇ ਥੋੜੇ ਖੱਡ ਖੁੱਡ ਪੈ ਕੇ ਪਾਣੀ ਪੈ ਜਾਂਦਾ ਮੱਕੀ 'ਚ, ਹੋਰ ਤਾਂ ਜ਼ਿਆਦਾ ਇੱਦਾਂ ਦਾ ਕੀ ਹੋਣਾ। ਬਾਕੀ ਕਰਾਂਗੇ ਕੋਸ਼ਿਸ਼ ਤਾਂ ਬਾਹਰ ਵਾਲੀ, ਜਿਹੜੇ ਟਾਇਰ ਬਾਹਰ ਕੱਢਾਂਗੇ ਨਾ ਰਿਮ ਚੋਂ, ਜਿਹੜੇ ਰਿਮ ਆ ਟਾਇਰ ਬਾਹਰ ਕੱਢਾਂਗੇ, ਉਹਦੇ ਨਾਲ ਫਰਕ ਪੈ ਜਾਊਗਾ ਨਾ, ਥੋੜੇ ਟਾਇਰ ਬਾਹਰ ਹੋ ਜਾਣਗੇ, ਮਗਰ ਵਾਲੇ ਦੀ ਬੜੇ ਟਾਇਰਾਂ ਦੀ ਲੀਹ ਦੇ ਵਿੱਚ ਲੀਹ ਹੋ ਜਾਊਗੀ। ਬਾਕੀ ਦੇਖਦੇ ਆ, ਜਦ ਕਿਸੇ ਦਿਨ ਜਾਊਂਗਾ ਹੁਣ ਨਾਭੇ ਇੱਕ ਅੱਧੇ ਦਿਨ 'ਚ, ਜਦੋਂ ਮੀਂਹ ਮੂੰਹ ਪਿਆ ਫਿਰ ਜਾ ਕੇ ਐਨ ਦੇਖ ਕੇ ਨਾ ਤਸੱਲੀ ਕਰ ਲੈ ਕੇ ਆਊਂਗਾ ਦੇਖ ਕੇ। ਬਾਕੀ ਲੱਗ ਗਿਆ ਖੇਤ ਨੇੜੇ। ਮੱਕੀ ਬਾਈ ਗਿਰੀ ਹੋਈ ਤੀ, ਬਹੁਤ ਔਖੀ ਸਿਰੇ ਲਾਈ ਆ ਬਾਈ ਦੀ, ਗਿਰੀ ਹੋਈ ਇਹਨੇ ਬਾਈ ਨੇ ਦੂਏ ਹੈ ਨਾ ਉੱਧਰ ਆਪਣੇ ਕਟਰ ਜਿਹੜਾ ਵੀਰ ਨੇ ਲੇਬਰ ਕਾ ਵਢਾਈ ਆ, ਉਹਦੇ ਵਿੱਚੋਂ ਹੀ ਛੁਡਾ ਲਈ ਤੀ, ਉਹਦੇ ਵਿੱਚੋਂ ਹੀ ਛੁਡਾ ਲਈ ਤੀ। ਕਹਿੰਦਾ ਨੰਦਰਾ ਖੜੀ ਖੜੀ ਆਪਾਂ ਜੇ ਆਹ ਕਟਰ ਕਾ ਚੱਕ ਲਈਏ। ਮੈਂ ਕਿਹਾ ਕੋਈ ਗੱਲ ਨਹੀਂ ਵੀਰਿਆ, ਇਹਦੇ ਕਾ ਚੱਕ ਦਾਂਗੇ ਨਾ, ਤੈਨੂੰ ਜਵਾਬ ਨਹੀਂ। ਪਰ ਵਧੀਆ ਚੱਕੀ ਗਈ, ਟਾਈਮ ਨਾਲ ਸਾਂਭੀ ਗਈ। ਬਾਹਰ ਰਹਿ ਗਿਆ ਖੂੰਜਾ ਜਿਹਾ। ਬਾਕੀ ਕਟਰ ਬਾਈ ਵਧੀਆ ਚੱਲਦਾ ਨਾ ਕਰਤਾਰ ਦਾ, ਆਪਾਂ ਕਹਿ ਦਈਏ, ਮੈਂ ਕਹਿੰਦਾ ਕਟਰ ਨੇ ਨਜ਼ਾਰਾ ਲਿਆ ਤਾ। ਹੁਣ ਤੇ ਗਿੱਲਾ ਰਹਿ ਗਿਆ ਥੋੜਾ ਜਿਹਾ ਖੂੰਜਾ ਨਾ, ਝੋਨੇ ਦਾ ਪਾਣੀ ਟੁੱਟਿਆ ਹੋਇਆ ਤਾ। ਅੱਜ ਗਿੱਲੇ ਦੇ ਵਿੱਚ ਪਤਾ ਲੱਗੂ ਇੰਜਣ ਦਾ ਹਨਾ। ਬਾਕੀ ਬਾਈ ਹੈ ਨਾ ਵਧੀਆ ਬੰਦਾ ਹੈ, ਸਵਰਾਜ ਮਸ਼ੀਨ ਰੱਖੀ ਹੋਈ ਵੀਰ ਉਹਨਾਂ ਨੇ, ਸੇਵਾ ਪਾਣੀ ਦੀ ਬਾਈ ਕੋਈ ਕਮੀ ਨਹੀਂ ਹੈਗੀ, ਐਨ ਪੂਰਾ ਮੈਂ ਕਹਿੰਦਾ ਚਾਹ ਪਾਣੀ ਟਾਈਮ ਤੇ। ਲਓ ਜੀ, ਅੱਜ ਗਿੱਲੇ 'ਚ ਲੱਗੀ ਆ ਰਾਣੀ ਸੁੰਦਰਾ ਬਣਨ। ਹੈ ਤਾਂ ਖੂੰਜਾ ਜਿਹਾ ਹੀ ਆ, ਪਰ ਉਹ ਪਹਿਲਾਂ ਫਾਂਟ ਲੈ ਗਿਆ ਨਾਲ ਨਾਲ ਵਾਲੀ। ਅੱਜ ਰਾਜੂ ਨੇ ਖੋਲਿਆ ਇੰਜਣ ਚੰਗੀ ਤਰ੍ਹਾਂ।
ਹੁਣ ਆ ਗਿੱਲਾ ਹੀ ਆ ਖੂੰਜਾ। ਉਹ ਬਾਈ ਕਹਿੰਦਾ ਖੇਤ ਵਾਲਾ ਸੁੱਕਾ, ਰਾਜੂ ਕਹਿੰਦਾ ਗਿੱਲਾ, ਮੇਰੇ ਕਨੀ ਦੇਖਦਾ। ਮੈਂ ਕਿਹਾ ਚੱਕ ਦੇ ਕੰਮ ਨੂੰ, ਹੁਣ ਕਾਹਦੇ ਛੱਡਣਾ ਫਿਰ। ਗਾਣੇ ਲਾਏ ਹੋਏ ਪਤਾ। ਝੋਨੇ ਦੇ ਨਾਲ ਨਾ ਖੱਡ ਪਈ ਹੋਈ ਆ ਉਹਦੇ। ਐਂ ਤਾਂ ਬਾਈ ਝੋਟੀ ਆ, ਇਹ ਨਹੀਂ ਮਰਦੀ। ਦੋ ਟਰਾਲੇ, ਇੱਕ ਆਹ ਭਰਿਆ ਗਿਆ, ਇੱਕ ਉਹ ਖੜਾ 18 ਫੁੱਟਾ। ਟੀਸੀ ਲਾਤੀ ਉਹਦੀ ਤਾਂ। ਇਹ ਆਪਣਾ ਥੋੜਾ ਜਿਹਾ ਰਹਿ ਗਿਆ ਹੁਣ। ਲਓ ਜੀ ਬਾਈ, ਹੋ ਗਿਆ ਖੇਤ ਦਾ ਸਮਾਪਤੀ। ਅੱਜ ਦੀ ਸਮਾਪਤੀ ਹੋ ਗਈ, 28 ਤਰੀਕ ਦੀ ਹੈ ਨਾ ਸ਼ਾਮ ਆ ਜਿਹੜੀ, ਕਰਤੀ ਸਮਾਪਤੀ। ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਹੁਣ ਨਾ, ਇਹਨਾਂ ਨੇ ਮਸ਼ੀਨਾਂ ਰੱਖੀਆਂ ਵੀ ਕਿੱਦਾਂ ਦੀ ਚੱਲੀ ਮਸ਼ੀਨ। ਲਓ ਜੀ ਬਾਈ, ਅੱਜ ਦੂਜਾ ਦਿਨ ਹੋ ਗਿਆ। ਰਾਤ ਦੀਆਂ ਮਸ਼ੀਨਾਂ ਨਾ ਇੱਥੇ ਹੀ ਖੜੀਆਂ ਤੇ ਆ ਦਰਿਆ ਦੇ ਕੰਢੇ ਤੇ। ਇੱਥੇ ਬਾਈ ਰਾਤ ਨਾ ਆਪਣੇ ਏਸੀ ਵਾਲੀ ਕੰਬਾਈਨ ਆ ਜਿਹੜੀ ਹੈ ਨਾ, ਇਹਦਾ ਕਲੱਚ ਕੰਮ ਛੱਡ ਗਿਆ। ਪਤਾ ਨਹੀਂ ਤੇ ਕੀ ਚੱਕਰ ਹੋਇਆ। ਕਲੱਚ ਪਲੇਟ ਹੁਣੇ ਪਾਈ ਤੀ, ਪਤਾ ਨਹੀਂ ਕਲੱਚ ਪਲੇਟ ਨਹੀਂ ਸੈੱਟ ਤੀ, ਸੈਟਿੰਗ ਵੀ ਫਿੰਗਰਾਂ ਵੀ ਸਹੀ ਨਿਕਲੀ ਐ, ਸਪਰਿੰਗ ਸਪਰੁੰਗ ਵੀ ਸਹੀ, ਤੇ ਕਲੱਚ ਪਲੇਟ ਜਮਾਂ ਹੀ ਬਾਈ ਗੋਲ ਹੋ ਗਈ। 4x4 ਲਾਇਆ ਤਾਂ ਪਹਿਲੇ ਦਿਨ ਹੀ ਕਲੱਚ ਪਲੇਟ ਮਰੀ ਉਹ ਗੋਲ ਕਰਕੇ। ਬਾਕੀ ਐ ਨਾ, ਇਹਦੇ ਥੋੜੀ ਜਿਹੀ ਨਾ ਪੈਡਲ ਦੂਜਾ ਇੱਕ, ਇਹਦੇ ਪੈਡਲ ਦਾ ਥੋੜਾ ਜਿਹਾ ਫਰਕ ਆ। ਜਿਹੜਾ ਆਪਣੇ ਨਾ ਕਲੱਚ ਵਾਲਾ ਪੈਡਲ ਆ, ਦੂਜੀਆਂ ਮਸ਼ੀਨਾਂ ਦਾ ਥੋੜਾ ਜਿਹਾ ਐਂ ਹੁੰਦਾ, ਐਂ ਵਿੰਗ ਜਿਹਾ ਪਾਇਆ ਹੋਇਆ ਹੈ ਨਾ, B type ਜਿਹਾ। ਇਹਦਾ ਥੋੜਾ ਜਿਹਾ ਸਿੱਧਾ ਜਿਹਾ ਹੈ। ਉਹਦੇ ਕਰਕੇ ਜਿਹੜੀ ਇਹਦੀ ਕਲੱਚ ਦੀ ਚੱਲ ਆ ਹਨਾ, ਉਹ ਥੋੜੀ ਜਿਹੀ ਬੈਰਿੰਗ ਨੂੰ ਘੱਟ ਨੱਪਦੀ ਆ। ਉਹਦੇ ਕਰਕੇ ਵੀ ਮੈਨੂੰ ਲੱਗਿਆ। ਬਾਕੀ ਇਹਦੇ ਵਿੱਚ ਨਾ ਸੱਪਾਂ ਹੁਣ ਸਰੀਏ ਦਾ ਟੋਟਾ, ਜਿਹੜੀ ਰਾਡ ਆ, ਇਹਦੇ ਵਿੱਚ ਸਰੀਏ ਦਾ ਟੋਟਾ ਵੈਲਡਿੰਗ ਕਰਕੇ ਲਿਆਂਦਾ, ਥੋੜੀ ਜਿਹੀ ਵਧਾਈ ਹੈ ਇਹ, 1 ਇੰਚ ਦਾ ਫਰਕ ਪਾਤਾ। ਇਹ ਪਹਿਲਾਂ ਵੀ ਨਾ ਇੱਕ ਦੋ ਕਲੱਚ ਪਲੇਟਾਂ ਖਰਾਬ ਕਰੀਆਂ ਹਨਾ, ਟਾਈਮ ਤੇ ਪਹਿਲਾਂ ਹੀ ਕਰੀਆਂ। ਕਲੱਚ ਪਲੇਟ ਵੈਸੇ ਹੋਣੀ ਨਹੀਂ ਤੀ ਚਾਹੀਦੀ, ਟਾਈਮ ਤੇ ਪਹਿਲਾਂ ਹੀ ਕਲੱਚ ਪਲੇਟ ਹੋਈ ਆ ਖਰਾਬ। ਮੈਂ ਕਿਹਾ ਵੀ ਨਹੀਂ ਬਾਈ ਮਿੱਤਰ ਨੂੰ ਕਿਹਾ ਇਹਨੂੰ ਦੇਖ, ਵੀ ਦੇਖ ਕੇ ਆਪਾਂ ਓਕੇ ਹੁਣ ਹੈ ਬਾਈ।
ਓਕੇ ਜੀ, ਓਕੇ।
ਰਾਤ ਨੀਂਦ ਆ ਗਈ ਤੀ?
ਨੀਂਦ ਆ ਗਈ ਸੀ।
ਕਹਿੰਦਾ ਰਾਜੂ ਤਾਂ ਕਹਿੰਦਾ ਮੱਛਰ ਨੇ ਖਾ ਲਿਆ ਸਾਨੂੰ।
ਇਹ ਪੈਡਿੰਗ ਦਵਾਈ ਦੀ।
ਰਾਤ ਫਿਰ ਨਾ ਜੰਗਲ 'ਚ ਮੰਗਲ ਲਵਾਈ ਇਹਨਾਂ ਦੀ ਦਰਿਆ ਦੇ ਕੰਢੇ ਤੇ ਹੀ। ਇੱਥੇ ਹੀ ਫਿਰ ਰਾਤ ਨਜ਼ਾਰੇ ਕੇ ਸੁੱਤੇ ਦੋਏ ਰਾਜੂ ਵਾਲੇ। ਇਹਦੇ ਵਿੱਚ ਪੈ ਗਏ ਤੇ ਕੈ ਬੰਦੇ ਕੇ ਉੱਤੇ?
ਕੈ ਬੰਦੇ ਉੱਤੇ।
ਅੱਛਾ, ਉੱਤੇ ਪੈ ਗਏ ਤੇ ਹੈਂ। ਏਸੀ ਚਲਾ ਲੈਣਾ ਸਟਾਰਟ ਕਰਕੇ ਯਾਰ।
ਘੰਟਾ 2 ਘੰਟੇ ਚਲਾ ਲੈਣਾ ਤਾਂ।
ਨਹੀਂ, ਏਸੀ ਚਲਾ ਕੇ ਸੁੱਤੇ ਰਹੇ, ਬਾਅਦ ਚ ਮੌਸਮ ਠੰਡਾ ਹੋ ਗਿਆ ਨਾ।
ਹਾਂ।
ਪਹਿਲਾਂ ਏਸੀ 'ਚ ਸੁੱਤੇ ਰਹੇ ਆ।
ਅੱਛਾ।
ਹਾਂ, ਬਾਅਦ ਚ ਮੌਸਮ ਠੰਡਾ ਹੋ ਗਿਆ।
ਆਹੋ, ਚੱਲ ਐਂ ਘੰਟਾ ਕੁ ਚਲਾ, ਅੱਧਾ ਘੰਟਾ ਚਲਾ ਲਵੇ, ਫਿਰ ਠੰਡਾ ਹੋ ਜਾਂਦਾ, ਫਿਰ ਬੰਦ ਕਰ ਦੇਵੇ, ਫਿਰ 2 ਘੰਟੇ 3 ਬਾਅਦ ਚਲਾ ਲਵੇ। ਬਾਕੀ ਦਸ਼ਮੇਸ਼ੋ ਆਪਣੀ ਇੱਥੇ ਹੀ ਚੱਲਣੀ ਆ। ਇਹ ਮਸ਼ੀਨ ਜਾਊਗੀ ਅੱਜ ਰੂਪੇ ਵਾਲ, ਉਹ ਮਸ਼ੀਨ ਆਪਣੀ ਚੱਲੂਗੀ ਅੱਜ ਇੱਥੇ ਹੀ। ਇਹ ਉਹਨਾਂ ਦੀ ਪੱਕੀ ਕਰਤੀ ਬਾਈ ਉਹਨਾਂ ਦੇ, ਜਿਨ੍ਹਾਂ ਦੀ ਚੱਲਦੀ ਸੀ ਹਨਾ, ਇਹਨਾਂ ਦੀ ਸਾਰੀ ਮੱਕੀ ਇਹਨਾਂ ਦੀ ਉਹ ਆ ਬਾਈ, ਇੱਥੇ ਹੀ ਰਹੂਗੀ, ਇੱਕ ਦੋ ਘਰਾਂ ਦੀ ਆ ਬਸ। ਉਹਨੂੰ ਕੰਮ ਦਿੱਤਾ ਮੈਂ ਜਿੰਨਾ ਕੁ ਹੋ ਗਿਆ ਬਾਈ, ਸ਼ੁਕਰ ਆ ਮਾਲਕ ਦਾ। ਮੋਲੀ ਬਾਈ ਆਪਣਾ ਲਈ ਜਾਂਦਾ, ਡੀਜ਼ਲ ਦਾ ਡਰਮ ਭਰਾ ਲਿਆ ਜਾਂਦਾ, ਉਹ ਪਿਆ ਰੇਹੜੀ ਦੇ ਵਿੱਚ। ਸੁਬਾ ਸੁਬਾ ਹੀ ਪਹਿਲਾਂ ਰਾਤ ਮਸ਼ੀਨ ਲਿਜਾਣੀ ਸੀ ਉਧਰ ਪੰਪ ਤੇ, ਫਿਰ ਇਹ ਕਲੱਚ ਪਲੇਟ ਕੰਮ ਛੱਡ ਗਈ। ਛੱਡਣ ਤੋਂ ਬਾਅਦ ਜਿਹੜਾ ਹਨਾ ਇੱਥੇ ਰਹਿ ਗਏ ਤੇ ਅੱਧਾ ਕਿੱਲਾ ਰਹਿ ਗਿਆ ਤਾਂ ਲੇਬਰ ਕਾ ਚੱਲਦਾ ਤਾ ਉਰੇ ਵੀ ਇਹ। ਤੇ ਅੱਧਾ ਕਿੱਲਾ ਰਾਤ ਗਿਰੀ ਹੋਈ ਤੇ ਚੱਕਿਆ, ਵਧੀਆ ਇਹਦਾ ਵੀ ਨਿਬੜ ਗਿਆ ਬਾਈ ਦਾ ਹਨਾ। ਬਾਕੀ ਦੀ ਕਲੱਚ ਪਲੇਟ ਹੁਣ ਪਾ ਕੇ ਓਕੇ ਕਰ ਲਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।